ਵਾਹਿਗੁਰੂ। ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ, ਆਪ ਵੱਡਿਆਂ ਭਾਗਾਂ ਵਾਲੇ ਹੋ। ਸੰਧਿਆ ਦੇ ਪਾਵਨ ਦੀਵਾਨ ਅੰਦਰ ਆਪ ਜੀ ਨੇ ਸਤਿਗੁਰੂ ਮਹਾਰਾਜ ਜੀ ਦੇ ਹਜ਼ੂਰ ਸਜ ਰਹੇ ਦੀਵਾਨ ਦੇ ਵਿੱਚ ਅੰਮ੍ਰਿਤ ਬਾਣੀ ਦੇ ਪਾਠ, ਸ਼ਬਦ ਕੀਰਤਨ ਸਰਵਣ ਕਰਕੇ ਬੇਅੰਤ ਲਾਹਾ ਪ੍ਰਾਪਤ ਕੀਤਾ। ਆਪ ਜੀ ਨੇ ਸਰਵਣ ਕੀਤਾ ਹੈ, ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਸਤਿਗੁਰੂ ਮਹਾਰਾਜ ਜੀ ਸਾਨੂੰ ਦੱਸਦੇ ਨੇ, ਇਸ ਸੰਸਾਰ ਦੇ ਵਿੱਚ ਗੁਰੂ ਵਰਗਾ ਕੋਈ ਵੀ ਨਹੀਂ ਹੈ। ਦੇਵ ਕਹਿੰਦੇ ਨੇ ਪ੍ਰਕਾਸ਼ ਸਰੂਪ ਨੂੰ, ਜੋ ਆਪਣੇ ਸਿੱਖ ਦੇ ਹਿਰਦੇ ਵਿੱਚੋਂ ਅਗਿਆਨਤਾ ਦਾ ਹਨੇਰਾ ਮੇਟ ਕਰਕੇ ਗਿਆਨ ਦਾ ਪ੍ਰਕਾਸ਼ ਕਰਦਾ ਹੈ। ਅਸੀਂ ਰੋਜ਼ਾਨਾ ਸਰਵਣ ਕਰਦੇ ਹਾਂ, ਜੇ ਸੌ ਚੰਦਾ ਉਗਵਹੇ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸਤਿਗੁਰੂ ਮਹਾਰਾਜ ਬਚਨ ਕਰਦੇ, ਸੰਸਾਰ ਦੇ ਵਿੱਚ ਜੇ 100 ਚੰਦਰਮਾ ਪ੍ਰਕਾਸ਼ ਕਰਨ ਲੱਗ ਜਾਵੇ, ਹਜ਼ਾਰਾਂ ਹੀ ਸੂਰਜ ਪ੍ਰਕਾਸ਼ ਕਰਨ ਲੱਗ ਜਾਣ, ਇੰਨਾ ਚਾਨਣ ਹੁੰਦਿਆਂ ਵੀ ਹਿਰਦੇ ਦੇ ਵਿੱਚ ਅਗਿਆਨਤਾ ਦਾ ਹਨੇਰਾ ਬਣਿਆ ਰਹਿੰਦਾ ਹੈ। ਔਰ ਉਹ ਅਗਿਆਨ ਗੁਰੂ ਨਾਲ ਮਿਲ ਕਰਕੇ, ਗੁਰੂ ਤੋਂ ਗਿਆਨ ਪ੍ਰਾਪਤ ਕਰਕੇ ਦੂਰ ਹੁੰਦਾ ਹੈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਕਾਸ਼। ਪਰ ਸਾਨੂੰ ਸਮਝਣਾ ਪਵੇਗਾ ਹਿਰਦੇ ਵਿੱਚ ਗਿਆਨ ਦਾ ਪ੍ਰਕਾਸ਼ ਕਿਵੇਂ ਹੁੰਦਾ ਹੈ। ਸਤਿਗੁਰੂ ਮਹਾਰਾਜ ਜੀ ਆਪਣੇ ਸਿੱਖ ਦੇ ਹਿਰਦੇ ਵਿੱਚੋਂ ਔਗਣਾਂ ਨੂੰ ਕੱਢ ਕਰਕੇ, ਪਾਪਾਂ ਨੂੰ ਮੇਟ ਕਰਕੇ ਹਿਰਦੇ ਵਿੱਚ ਗਿਆਨ ਦੇਣਾ ਕਰਦੇ ਹਨ। ਸਾਧ ਸੰਗਤ, ਇੱਕ ਸਮੇਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਸ੍ਰੀ ਅਨੰਦਪੁਰ ਸਾਹਿਬ ਵਿਖੇ ਇੱਕ ਕਾਜੀ, ਜਿਸ ਦਾ ਨਾਮ ਇਤਿਹਾਸ ਦੇ ਵਿੱਚ ਆਉਂਦਾ ਹੈ ਸਲਾਰਦੀਨ, ਦਰਸ਼ਨ ਕਰਨ ਵਾਸਤੇ ਆਇਆ। ਜਦੋਂ ਇਸ ਨੇ ਗੁਰੂ ਘਰ ਦੀ ਮਰਿਆਦਾ ਨੂੰ ਦੇਖਿਆ, ਸਿੱਖ ਸੰਗਤਾਂ ਸਤਿਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੀਆਂ ਨੇ, ਆਪਣਾ ਮਸਤਕ ਸਤਿਗੁਰੂ ਮਹਾਰਾਜ ਜੀ ਦੇ ਅੱਗੇ ਟੇਕਣਾ ਕਰਦੀਆਂ ਹਨ। ਜਿੱਥੇ ਅਸੀਂ ਰੋਜ਼ਾਨਾ ਪੜ੍ਹਦੇ ਹਾਂ, ਕਰ ਸਾਧੂ ਅੰਜਲੀ ਪੁੰਨ ਵੱਡਾ ਹੀ, ਕਰ ਡੰਡੌਤ ਪੁੰਨ ਵੱਡਾ ਹੀ। ਡੰਡੌਤ ਕਰਦੇ ਨੇ, ਨਮਸਕਾਰ ਕਰਦੇ ਨੇ। ਦੂਸਰੇ ਪਾਸੋਂ ਗੁਰੂ ਮਹਾਰਾਜ ਜੀ ਪਿਆਰ ਦੇ ਵਿੱਚ ਸਿੱਖ ਸੰਗਤਾਂ ਨੂੰ ਅਸੀਸ ਬਖਸ਼ਦੇ ਨੇ, ਕਿਰਪਾ ਕਰਦੇ ਹਨ, ਬਚਨ ਬਿਲਾਸ ਹੁੰਦੇ ਹਨ। ਇਹ ਸਭ ਕੁਝ ਦੇਖ ਕਰਕੇ ਇਸ ਕਾਜੀ ਨੇ ਗੁਰੂ ਮਹਾਰਾਜ ਜੀ ਨੂੰ ਇੱਕ ਪ੍ਰਸ਼ਨ ਕੀਤਾ। ਸਤਿਗੁਰੂ ਮਹਾਰਾਜ ਜੀ ਨੂੰ ਕਹਿਣ ਲੱਗਿਆ, ਗੁਰੂ ਮਹਾਰਾਜ ਜੀ, ਮੇਰੇ ਮਨ ਵਿੱਚ ਇਹ ਸਵਾਲ ਹੈ, ਜਿੰਨੇ ਵੀ ਸਿੱਖ ਔਰ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ, ਤੁਹਾਡੇ ਚਰਨਾਂ ਤੇ ਆ ਕਰਕੇ ਨਮਸਕਾਰ ਕਰਦੇ ਨੇ, ਪ੍ਰੇਮ ਦੇ ਨਾਲ ਬੇਅੰਤੀ ਭੇਟਾਵਾਂ ਆਪਣੀਆਂ ਕਿਰਤ ਕਮਾਈਆਂ ਵਿੱਚੋਂ ਅਰਪਣ ਕਰਕੇ ਆਪ ਜੀ ਨੂੰ ਮੱਥਾ ਟੇਕਦੇ ਨੇ। ਆਪ ਜੀ ਬੜਾ ਪ੍ਰਸੰਨ ਹੁੰਦੇ ਹੋ, ਕਿਰਪਾ ਕਰਦੇ ਹੋ, ਬਚਨ ਕਰਦੇ ਹੋ। ਜੇ ਤਾਂ ਤੁਹਾਡੇ ਚਰਨਾਂ ਤੇ ਮੱਥਾ ਟੇਕਣ ਦੇ ਨਾਲ ਇਹਨਾਂ ਭੋਲੇ ਭਾਲੇ ਸਿੱਖਾਂ ਦੇ ਜਿਹੜੇ ਪਿਛਲੇ ਜਨਮਾਂ ਜਨਮਾਂ ਦੇ ਕੀਤੇ ਹੋਏ ਕਰਮ ਸਾਰੇ ਮਿਟ ਜਾਂਦੇ ਨੇ, ਤਾਂ ਇਹ ਪ੍ਰਮਾਤਮਾ ਦੇ ਰੱਬੀ ਕਾਨੂੰਨ ਤੋਂ ਉਲਟ ਹੈ, ਕਿਉਂਕਿ ਜੀਵ ਜਿਹੋ ਜਿਹੇ ਕਰਮ ਕਰਦਾ ਹੈ ਉਸ ਨੂੰ ਸੰਸਾਰ ਦੇ ਅੰਦਰ ਉਹ ਭੋਗਣੇ ਪੈਂਦੇ ਨੇ। ਗੁਰਬਾਣੀ ਵਿੱਚ ਵੀ ਪੜ੍ਹਦੇ ਹਾਂ ਨਾ, ਆਪੇ ਬੀਜ ਆਪੇ ਹੀ ਖਾਹੋ। ਤਾਂ ਸਤਿਗੁਰੂ ਮਹਾਰਾਜ ਜੀ ਨੂੰ ਕਾਜੀ ਕਹਿਣ ਲੱਗਿਆ, ਜੇ ਤਾਂ ਇਹ ਕਰਮ ਮਿਟ ਜਾਂਦੇ ਨੇ ਤਾਂ ਖੁਦਾ ਦੇ ਪਰਮਾਤਮਾ ਦੇ ਭਾਣੇ ਤੋਂ ਉਲਟ ਹੈ, ਔਰ ਸਤਿਗੁਰੂ ਜੀ ਜੇ ਇਹ ਕਰਮ ਉਸੇ ਤਰ੍ਹਾਂ ਹੀ ਰਹਿੰਦੇ ਨੇ, ਮਿਟਦੇ ਨਹੀਂ ਹਨ, ਤਾਂ ਜਿਹੜੇ ਆਪ ਜੀ ਬਚਨ ਕਰਦੇ ਹੋ ਇਹ ਸਾਰਾ ਪਖੰਡ ਹੈ।
ਸਤਿਗੁਰੂ ਮਹਾਰਾਜ ਕਹਿਣ ਲੱਗੇ, ਕਾਜੀ ਜੀ ਤੁਸੀਂ ਇਹ ਸਹੀ ਸਵਾਲ ਕੀਤਾ ਹੈ, ਸ਼ੰਕਾ ਕੀਤੀ ਹੈ। ਤੁਹਾਡੀ ਸ਼ੰਕਾ ਨੂੰ ਮੇਟਣ ਵਾਸਤੇ, ਅਸੀਂ ਤੁਹਾਡੀ ਤਸੱਲੀ ਕਰਨ ਵਾਸਤੇ ਇਸ ਦਾ ਉੱਤਰ ਦਿੰਦੇ ਹਾਂ। ਗੁਰੂ ਮਹਾਰਾਜ ਜੀ ਨੇ ਇੱਕ ਸਿੱਖ ਨੂੰ ਆਪਣੇ ਕੋਲ ਬੁਲਾਇਆ। ਗੁਰੂ ਮਹਾਰਾਜ ਜੀ ਦੇ ਤੋਛੇ ਖਾਨੇ ਵਿੱਚ, ਤੋਛਾ ਖਾਨਾ ਕਹਿੰਦੇ ਨੇ ਜਿੱਥੇ ਗੁਰੂ ਘਰ ਦੇ ਕੀਮਤੀ ਸਮਾਨ, ਗਹਿਣੇ, ਮੋਹਰਾਂ, ਧਨ ਆਦਿਕ ਜਮ੍ਹਾਂ ਹੁੰਦਾ ਸੀ ਨਾ, ਉਸ ਨੂੰ ਤੋਛਾ ਖਾਨਾ ਕਹਿੰਦੇ ਸਨ, ਜਿੱਥੇ ਖਜ਼ਾਨਾ ਜਮ੍ਹਾਂ ਹੁੰਦਾ ਸੀ। ਤਾਂ ਗੁਰੂ ਸਤਿਗੁਰੂ ਜੀ ਨੇ ਉਸ ਸਿੱਖ ਨੂੰ ਭੇਜ ਕਰਕੇ ਕਿ ਭਾਈ ਤੋਸ਼ੇ ਖਾਨੇ ਦੇ ਵਿੱਚੋਂ ਇੱਕ ਮੋਹਰ ਲੈ ਕੇ ਆਉਣਾ ਕਰ, ਇੱਕ ਸਿਆਹੀ ਲੈ ਕੇ ਆਉਣੀ ਹੈ ਔਰ ਇੱਕ ਕੋਰਾ ਕਾਗਜ਼ ਲੈ ਕੇ ਆਉਣਾ ਹੈ, ਸਾਫ਼ ਕਾਗਜ਼। ਸਿੱਖ ਬਚਨ ਮੰਨ ਕਰਕੇ ਇਹ ਵਸਤੂਆਂ ਗੁਰੂ ਮਹਾਰਾਜ ਜੀ ਦੇ ਕੋਲ ਲੈ ਕੇ ਆਇਆ। ਸਤਿਗੁਰੂ ਮਹਾਰਾਜ ਜੀ ਨੇ ਜਿਹੜੀ ਮੋਹਰ ਹੈ ਨਾ ਕਾਜੀ ਦੇ ਅੱਗੇ ਕੀਤੀ, ਕਿਹਾ ਕਾਜੀ ਜੀ ਇਹਦੇ ਤੇ ਕੁਝ ਅੱਖਰ ਲਿਖੇ ਹੋਏ ਨੇ, ਪੜ੍ਹ ਕੇ ਸੁਣਾਓ। ਇਸ ਮੋਹਰ ਤੇ ਉਲਟੇ ਅੱਖਰ ਲਿਖੇ ਹੋਏ ਸਨ। ਅਸੀਂ ਸਾਰੇ ਜਾਣਦੇ ਹਾਂ ਜਿੰਨੀਆਂ ਮੋਹਰਾਂ ਹੁੰਦੀਆਂ ਨੇ ਉਹਨਾਂ ਤੇ ਪੁੱਠੇ ਅੱਖਰ ਲਿਖੇ ਹੁੰਦੇ ਨੇ, ਉਲਟੇ ਅੱਖਰ ਲਿਖੇ ਹੁੰਦੇ ਹਨ। ਫਾਰਸੀ ਦੇ ਵਿੱਚ ਅੱਖਰ ਲਿਖੇ ਹੋਏ ਪਰ ਕਾਜੀ ਪੜ੍ਹ ਨਾ ਸਕਿਆ। ਕਹਿਣ ਲੱਗਿਆ ਸਤਿਗੁਰੂ ਜੀ ਉਲਟੇ ਅੱਖਰ ਪੜ੍ਹੇ ਨਹੀਂ ਜਾਂਦੇ। ਸਤਿਗੁਰੂ ਮਹਾਰਾਜ ਜੀ ਨੇ ਇਸ ਮੋਹਰ ਨੂੰ ਸ਼ਾਹੀ ਲਾਉਣਾ ਕੀਤੀ, ਪੈੜ ਤੋਂ ਕੋਰੇ ਕਾਗਜ਼ ਤੇ ਠੱਪਾ ਮਾਰਿਆ, ਕੋਰੇ ਕਾਗਜ਼ ਤੇ ਮੋਹਰ ਲਾਈ ਤੇ ਕਾਜੀ ਦੇ ਅੱਗੇ ਉਹ ਕਾਗਜ਼ ਕੀਤਾ। ਕਿਹਾ ਕਾਜੀ ਜੀ ਹੁਣ ਤੁਸੀਂ ਪੜ੍ਹ ਦਿਓ। ਤਾਂ ਉਸ ਤੇ ਲਿਖਿਆ ਸੀ, ਦੇਗ ਤੇਗ ਫਤਿਹ ਨੁਸਰਤ ਬੇਦ ਰੰਗ ਜਾਫਤ ਅੱਜ ਨਾਨਕ ਗੁਰੂ ਗੋਬਿੰਦ ਸਿੰਘ। ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਰੂਪ ਹਨ ਔਰ ਸਤਿਗੁਰਾਂ ਦੀ ਦੇਗ ਵੀ ਫਤਿਹ ਹੈ ਤੇ ਤੇਗ ਵੀ ਫਤਿਹ ਹੈ। ਤਾਂ ਜਦੋਂ ਕਾਜੀ ਨੇ ਇਹ ਸ਼ਬਦ ਪੜ੍ਹੇ, ਸਤਿਗੁਰੂ ਜੀ ਨੇ ਕਿਹਾ ਕਾਜੀ ਜੀ ਜਿਵੇਂ ਮੋਹਰ ਦੇ ਪੁੱਠੇ ਅੱਖਰ ਤੁਹਾਡੇ ਕੋਲੋਂ ਪੜ੍ਹੇ ਨਹੀਂ ਗਏ, ਪਰ ਜਦੋਂ ਸਿੱਧੇ ਹੋ ਗਏ ਤੁਸੀਂ ਛੇਤੀ ਪੜ੍ਹ ਦਿੱਤਾ। ਇਸ ਤਰ੍ਹਾਂ ਹੀ ਇਹਨਾਂ ਸਿੱਖਾਂ ਦੇ ਜਿਹੜੇ ਮਸਤਕ ਦੇ ਵਿੱਚ ਲੇਖ ਲਿਖਿਆ ਹੋਇਆ ਹੈ, ਅਸੀਂ ਬਾਣੀ ਪੜ੍ਹਦੇ ਹਾਂ ਨਾ ਸਾਧ ਸੰਗਤ, ਜਿਹੜਾ ਹੁਣ ਦਾ ਸਮਾਂ ਹੈ ਨਾ, ਬਹੁਤ ਲੋਕ ਸ਼ੰਕੇ ਕਰਦੇ ਨੇ, ਪਰ ਬਾਣੀ ਦੇ ਵਿੱਚੋਂ ਸਤਿਗੁਰੂ ਸਾਨੂੰ ਸਾਡੇ ਸਾਰੇ ਸੰਸ਼ਿਆਂ ਦਾ ਉੱਤਰ ਦਿੰਦੇ ਹਨ। ਤਾਂ ਉਸ ਸਮੇਂ ਗੁਰੂ ਮਹਾਰਾਜ ਕਹਿਣ ਲੱਗੇ, ਜਿਹੜੀ ਮਸਤਕ ਦੇ ਵਿੱਚ ਲੇਖ ਲਿਖਿਆ ਹੋਇਆ, ਜੈਸੀ ਕਲਮ ਵੁੜੀ ਹੈ ਮਸਤਕ ਤੈਸੀ ਜੀਅੜੇ ਪਾਸ। ਸਾਨੂੰ ਬਾਣੀ ਦੱਸਦੀ ਹੈ ਕਿ ਜਦੋਂ ਜੀਵ ਦਾ ਜਨਮ ਹੁੰਦਾ ਹੈ ਨਾ, ਜਨਮ ਤੋਂ ਪਹਿਲਾਂ ਹੀ ਉਹਦੇ ਮਸਤਕ ਦੇ ਵਿੱਚ ਕਰਮਾਂ ਅਨੁਸਾਰ ਲੇਖਾ ਲਿਖਿਆ ਜਾਂਦਾ। ਜੇ ਅਸੀਂ ਸਾਰੀ ਬਾਣੀ ਪੜ੍ਹਾਂਗੇ, ਵਿਚਾਰਾਂਗੇ ਤਾਂ ਸਾਨੂੰ ਸਮਝ ਛੇਤੀ ਪੈ ਜਾਵੇਗੀ। ਤਾਂ ਗੁਰੂ ਮਹਾਰਾਜ ਕਹਿੰਦੇ ਜਿਹੜਾ ਲੇਖਾ ਲਿਖਿਆ ਹੈ ਔਰ ਵਾਹਿਗੁਰੂ ਦਾ ਹੁਕਮ ਵੀ ਹੈ ਨਾ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਅਸੀਂ ਕਹਿੰਦੇ ਸਾਡੇ ਕੋਲ ਬਾਣੀ ਨਹੀਂ ਪੜ੍ਹੀ ਜਾਂਦੀ। ਜੇ ਬੰਦਾ ਇੱਕ ਦਿਨ ਬਾਣੀ ਪੜ੍ਹਦਾ, ਦੂਜੇ ਦਿਨ ਮਨ ਨਹੀਂ ਕਰਦਾ, ਸੰਗਤ ਨਹੀਂ ਕੀਤੀ ਜਾਂਦੀ। ਇੱਥੇ ਗੁਰੂ ਕੋਲ ਬੈਠੇ ਆ, ਮਨ ਭਿੱਜ ਗਿਆ ਕਿ ਵੀ ਮੈਂ ਬਾਣੀ ਪੜ੍ਹਿਆ ਕਰਾਂਗਾ, ਮੈਂ ਸੰਗਤ ਕਰਿਆ ਕਰਾਂਗਾ, ਇੱਥੋਂ ਬੜਾ ਰਸ ਮਿਲਦਾ। ਪਰ ਘਰ ਜਾ ਕਰਕੇ ਫਿਰ ਆਪਣੇ ਕੰਮ ਧੰਦਿਆਂ ਵਿੱਚ ਜੀਵ ਮਾਇਆ ਦੇ ਵਿੱਚ ਲੱਗ ਜਾਂਦਾ ਹੈ। ਸਾਧ ਸੰਗਤ, ਜਦੋਂ ਅਸੀਂ ਰੋਜ਼ਾਨਾ ਗੁਰੂ ਕੋਲ ਆਵਾਂਗੇ, ਆਪਣਾ ਮੱਥਾ ਰਗੜਾਂਗੇ, ਤਾਂ ਇਹ ਜਿਹੜੇ ਸਾਡੇ ਪੁੱਠੇ ਲੇਖ ਨੇ ਸਤਿਗੁਰੂ ਜੀ ਨੇ ਸਿੱਧੇ ਕਰ ਦੇਣੇ। ਇਸ ਲਈ ਮਹਾਰਾਜ ਨੇ ਬਚਨ ਕੀਤਾ ਹੈ, ਜਿਸ ਮਿਲਿਐ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ ਹਰ ਪਰਮ ਪਦ ਲਹੀਐ। ਰੋਜ਼ਾਨਾ ਸਤਿਗੁਰੂ ਮਹਾਰਾਜ ਦੀ ਸੰਗਤ ਕੀਤਿਆਂ, ਇਸ ਲਈ ਮਹਾਂਪੁਰਖ ਕਹਿੰਦੇ ਇਹਨਾਂ ਨਾਲ ਭਾਈ ਰੋਜ਼ਾਨਾ ਆਇਆ ਕਰੋ, ਰੋਜ਼ਾਨਾ ਬਾਣੀ ਪੜ੍ਹੋ, ਫਿਰ ਹਿਰਦੇ ਵਿੱਚ ਪ੍ਰੇਮ ਜਾਗਦਾ ਹੈ, ਹਿਰਦੇ 'ਚ ਭੁੱਖ ਪੈਦਾ ਹੁੰਦੀ ਹੈ, ਬਾਣੀ ਦੀ ਭੁੱਖ, ਉਸ ਰਸ ਦੀ ਭੁੱਖ ਜਿਹੜਾ ਨਾਮ ਰਸ ਹੈ। ਜਿੱਥੇ ਮਹਾਰਾਜ ਨੇ ਬਚਨ ਕੀਤੇ ਆ, ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ, ਹਿਰਦੇ 'ਚ ਨਾਮ ਵਾਸਤੇ ਜਗ੍ਹਾ ਬਣਦੀ ਹੈ। ਸੋ ਸਤਿਗੁਰੂ ਮਹਾਰਾਜ ਦੀਆਂ ਇਹ ਵਡਿਆਈਆਂ ਹਨ ਕਿ ਆਪਣੇ ਸਿੱਖ ਦੇ ਔਗਣ ਮੇਟ ਕਰਕੇ, ਪਾਪਾਂ ਨੂੰ ਮੇਟ ਕਰਕੇ, ਭੁੱਲਾਂ ਨੂੰ ਬਖਸ਼ ਕਰਕੇ ਹਿਰਦੇ 'ਚ ਨਾਮ ਦੀ ਦਾਤ ਬਖਸ਼ ਦਿੰਦੇ ਹਨ। ਸਤਿਗੁਰੂ ਮਹਾਰਾਜ ਜੀ ਆਪਣੇ ਸਿੱਖ ਤੇ ਬੇਅੰਤ ਕਿਰਪਾ ਕਰਦੇ ਹਨ। ਬੰਧਨ ਤੋੜ ਬੁਲਾਵੇ RAM, ਮਨ ਮਹਿ ਲਾਗੈ ਸਾਚ ਧਿਆਨ, ਮਿਟੇ ਕਲੇਸ਼ ਸੁਖੀ ਹੋਏ ਰਹੀਐ, ਐਸਾ ਦਾਤਾ ਸਤਿਗੁਰ ਕਹੀਐ। ਸਤਿਗੁਰੂ ਨਾਨਕ ਦੇਵ ਮਹਾਰਾਜ ਸੱਜਣ ਠੱਗ ਕੋਲ ਗਏ ਨੇ, ਉਹਦੀਆਂ ਕਮੀਆਂ ਦੱਸੀਆਂ, ਉਹਨੂੰ ਯਾਦ ਕਰਾਇਆ ਕਿ ਤੂੰ ਆਪਣਾ ਨਾਮ ਸੱਜਣ ਰੱਖਿਆ ਭਾਈ, ਪਰ ਜਿਹੜੇ ਤੇਰੇ ਕਰਮ ਨੇ ਉਹ ਠੱਗਾਂ ਵਾਲੇ ਨੇ। ਔਰ ਅਸਲ ਸੱਜਣ ਕੌਣ ਹੁੰਦੇ ਨੇ? ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਾਂ। ਸਾਧ ਸੰਗਤ, ਜਦੋਂ ਦਹੀਂ ਦੇ ਵਿੱਚ ਮਧਾਣੀ ਪੈਂਦੀ ਹੈ ਨਾ, ਮਧਾਣੀ ਚੱਲਦੀ ਹੈ, ਦੋ ਕੰਮ ਹੁੰਦੇ ਨੇ, ਲੱਸੀ ਥੱਲੇ ਰਹਿ ਜਾਂਦੀ ਹੈ ਤੇ ਮੱਖਣ ਉੱਪਰ ਆ ਜਾਂਦਾ। ਜਿਹੜਾ ਮੱਖਣ ਹੈ ਨਾ, ਉਹਦੇ ਵਿੱਚੋਂ ਤੱਤ ਪ੍ਰਾਪਤ ਹੁੰਦਾ ਹੈ। ਤੱਤ ਕੀ ਹੁੰਦਾ ਹੈ? ਘਿਓ। ਜਦੋਂ ਅਸੀਂ ਮੱਖਣ ਨੂੰ ਗਰਮ ਕਰਾਂਗੇ ਤਾਂ ਉਹਦੇ ਵਿੱਚੋਂ ਘਿਓ ਲੱਭਣਾ ਹੈ। ਇਸ ਤਰ੍ਹਾਂ ਹੀ ਜਦੋਂ ਗੁਰੂ ਕੋਲ ਬੈਠੀਏ ਨਾ, ਜਿਹੜੇ ਸਾਡੇ ਅੰਦਰ ਦੇ ਵਿਚਾਰ ਨੇ, ਇਹਨਾਂ 'ਚ ਇੱਕ ਮਧਾਣੀ ਚੱਲਦੀ ਹੈ। ਗੁਰੂ ਦੀ ਸੰਗਤ ਕੀਤਿਆਂ ਅੰਦਰ ਵਿੱਚ ਵਿਚਾਰ ਰੂਪ ਮਧਾਣੀ। ਕਿਹੜੀ ਮਧਾਣੀ? ਵਿਚਾਰ। ਸੱਤ ਤੇ ਅਸੱਤ ਦੀ ਸੋਝੀ ਪ੍ਰਾਪਤ ਹੁੰਦੀ। ਸੱਚ ਕੀ ਹੈ ਤੇ ਝੂਠ ਕੀ ਹੈ, ਸੱਤ ਕੀ ਹੈ ਤੇ ਅਸੱਤ ਕੀ ਹੈ, ਬੜੀ ਡੂੰਘੀ ਵਿਚਾਰ ਹੈ। ਗੁਰੂ ਦੇ ਕੋਲ ਆ ਕਰਕੇ ਸਮਝ ਪੈਂਦੀ। ਇਸ ਲਈ ਮਹਾਰਾਜ ਬਚਨ ਕਰਦੇ, ਸਾਨੂੰ ਤਾਂ ਸਤਿਗੁਰਾਂ ਨੇ ਬੜਾ ਸੌਖਾ ਰਸਤਾ ਦੱਸਿਆ ਭਾਈ। ਮਹਾਰਾਜ ਕਹਿੰਦੇ ਤੂੰ ਬਸ ਆਪਣੇ ਜੀਵਨ ਦੇ ਵਿੱਚ ਪਰਿਵਾਰ ਵਿੱਚ ਰਹਿੰਦਿਆਂ ਇੱਕ ਨੇਮ ਬਣਾ ਲੈ। ਤੇਰਾ ਨੇਮ ਹੋਣਾ ਚਾਹੀਦਾ ਆਪਣੇ ਮਨ ਵਾਲਾ ਨਹੀਂ, ਤੇਰੇ ਗੁਰੂ ਵਾਲਾ ਨੇਮ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੈ ਅੰਮ੍ਰਿਤ ਸਰਨਾ। ਜਦੋਂ ਅਸੀਂ ਗੁਰੂ ਦੀ ਸੰਗਤ ਕਰਾਂਗੇ ਤਾਂ ਜਿਹੜਾ ਸਾਡਾ ਮਨ ਸੁੱਤਾ ਪਿਆ ਹੈ ਨਾ ਅਗਿਆਨਤਾ ਦੀ ਨੀਂਦ ਵਿੱਚ, ਫਿਰ ਇਹ ਜਾਗ ਪਵੇਗਾ, ਇਹਨੂੰ ਆਪਣੇ ਸਰੂਪ ਦਾ ਗਿਆਨ ਪ੍ਰਾਪਤ ਹੋਵੇਗਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਹਰ ਰੰਗੀ ਰੰਗ ਮਾਣ। ਜਦੋਂ ਗੁਰੂ ਦੀ ਸੰਗਤ ਕਰਾਂਗੇ ਤਾਂ ਮਨ ਦੇ ਵਿੱਚ ਸੱਚ ਦੀ ਸੋਝੀ ਹੁੰਦੀ ਹੈ। ਤਾਂ ਸਾਡੇ ਅੰਦਰ ਹੀ, ਸਾਡੇ ਅੰਦਰ ਉਹ ਸੱਚ ਲੁਕਿਆ ਪਿਆ ਹੈ। ਗੁਰੂ ਮਹਾਰਾਜ ਜੀ ਨੇ ਸਾਡੇ ਅੰਦਰੋਂ ਉਹ ਸੱਚ ਪ੍ਰਗਟ ਕਰਨਾ ਹੈ। ਅਸੀਂ ਆਪਣੇ ਅੰਦਰ ਸੰਸਾਰ ਦੇ ਵਿਚਾਰ, ਸੰਸਾਰ ਦੇ ਸੁੱਖਾਂ ਦੇ ਨਾਲ ਉਸ ਪਰਮਾਤਮਾ ਨੂੰ ਭੁੱਲੇ ਹੋਏ ਹਾਂ, ਪਰ ਗੁਰੂ ਮਹਾਰਾਜ ਸਾਨੂੰ ਯਾਦ ਕਰਾਉਂਦੇ ਨੇ, ਵਾਰ-ਵਾਰ ਸੁਚੇਤ ਕਰਦੇ ਨੇ ਅੰਮ੍ਰਿਤ ਬਾਣੀ ਅੰਦਰ। ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ, ਸਾਸ ਸਾਸ ਸਿਮਰਹੁ ਗੋਬਿੰਦ, ਮਨ ਅੰਤਰ ਕੀ ਉਤਰੈ ਜਿੰਦ। ਹੇ ਸਿੱਖਾ, ਤੂੰ ਪੂਰੇ ਗੁਰੂ ਦਾ ਉਪਦੇਸ਼ ਧਿਆਨ ਦੇ ਨਾਲ ਸੁਣ। ਦੇਖੋ ਸਾਧ ਸੰਗਤ, ਦੁਨੀਆ ਵਿੱਚ ਵਿਚਰਦਿਆਂ ਸਾਡੇ ਮਨ ਤੇ ਸ਼ਬਦ ਦਾ ਅਸਰ ਹੁੰਦਾ ਹੈ। ਕੁਝ ਸ਼ਬਦ ਸਾਡੇ ਮਨ ਨੂੰ ਐਸਾ ਅਸਰ ਦਿੰਦੇ ਨੇ ਕਿ ਸਾਡਾ ਮਨ ਸੁਖੀ ਹੋ ਜਾਂਦਾ, ਇੱਕ ਆਨੰਦ ਵਿੱਚ ਆ ਜਾਂਦਾ, ਟਿਕਾਅ ਵਿੱਚ ਆ ਜਾਂਦਾ ਹੈ, ਭਾਵੇਂ ਉਹ ਦੁਨਿਆਵੀ ਸੁੱਖ ਹੋਵੇ। ਕੁਝ ਸ਼ਬਦ ਐਸੇ ਹੁੰਦੇ ਨੇ ਜਿਹੜੇ ਸਾਡੇ ਮਨ ਨੂੰ ਚੋਟ ਮਾਰਦੇ ਨੇ, ਦੁੱਖ ਦਿੰਦੇ। ਇਹ ਦੁਨਿਆਵੀ ਸ਼ਬਦ ਨੇ।
ਇਹ ਦੁਨੀਆ ਦੇ ਹਿਰਦਿਆਂ ਚੋਂ ਪੈਦਾ ਹੋਏ ਨੇ, ਇਹ ਮਿਟ ਜਾਂਦੇ ਨੇ। ਪਰ ਜਿਹੜਾ ਇੱਕ ਉਹ ਸ਼ਬਦ ਹੈ, ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਓ, ਜਿਹੜਾ 550 ਸਾਲ ਪਹਿਲਾਂ ਪੈਦਾ ਹੋਇਆ ਸੀ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਹਿਰਦੇ 'ਚ ਪ੍ਰਗਟ ਹੋਇਆ, ਉਹ ਸ਼ਬਦ ਹੈ ਇੱਕ ਓੰਕਾਰ ਸਤਨਾਮ ਕਰਤਾ ਪੁਰਖ। ਉਹ ਸ਼ਬਦ ਹੈ ਗੁਰਬਾਣੀ, ਔਰ ਇਹ ਮਿਟਣ ਵਾਲਾ ਨਹੀਂ ਹੈ। ਇਸ ਲਈ ਮਹਾਰਾਜ ਕਹਿੰਦੇ ਗੁਰੂ ਦੀ ਬਾਣੀ ਚਾਰ ਯੁੱਗਾਂ ਵਿੱਚ ਸੱਤ ਸਰੂਪ ਹੈ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੋਹ ਕਢਾਏ। ਕਿਉਂਕਿ ਉਹ ਪਰਮਾਤਮਾ ਆਪ ਗੁਰੂ ਦੇ ਅੰਦਰ ਵਸ ਕਰਕੇ ਇਹ ਸ਼ਬਦ ਪ੍ਰਗਟ ਕਰ ਰਿਹਾ। ਅਸੀਂ ਵੱਡਿਆਂ ਭਾਗਾਂ ਵਾਲੇ ਕਿਉਂ ਆ? ਕਿਉਂਕਿ ਸਾਨੂੰ ਪੂਰਾ ਗੁਰੂ ਮਿਲਿਆ। ਸਾਨੂੰ ਗੁਰੂ ਮਹਾਰਾਜ ਨੇ ਉਹ ਗਿਆਨ ਬਖਸ਼ਿਆ ਜਿਹੜਾ ਕਦੇ ਖਤਮ ਹੋਣ ਵਾਲਾ ਨਹੀਂ, ਜਿਹੜਾ ਸਾਨੂੰ ਸੌਖਿਆਂ ਸਮਝ ਪੈ ਜਾਵੇ। ਜਿਸ ਗਿਆਨ ਨੂੰ ਕਮਾਉਣ ਵਾਸਤੇ, ਜਿਸ ਗਿਆਨ ਨੂੰ ਪ੍ਰਾਪਤ ਕਰਨ ਵਾਸਤੇ ਸਾਨੂੰ ਕੋਈ ਵੱਖਰਾ ਯਤਨ ਨਹੀਂ ਕਰਨਾ ਪਵੇ, ਕੋਈ ਘਰ-ਬਾਰ ਨਹੀਂ ਛੱਡਣਾ। ਜੇ ਪਹਿਲਾਂ ਜਿਹੜੇ ਸੰਨਿਆਸੀ ਹੁੰਦੇ ਸਨ, ਜੋਗੀ ਹੁੰਦੇ ਸਨ, ਉਹਨਾਂ ਨੂੰ ਆਪਣਾ ਘਰ-ਬਾਰ ਤਿਆਗਣਾ ਪੈਂਦਾ ਸੀ। ਪਰ ਸਾਨੂੰ ਸਤਿਗੁਰੂ ਜੀ ਨੇ ਗ੍ਰਸਤ ਵਿੱਚ ਰਹਿ ਕੇ, ਪਰਿਵਾਰ ਵਿੱਚ ਰਹਿ ਕਰਕੇ, ਸੰਸਾਰ ਵਿੱਚ ਰਹਿ ਕਰਕੇ ਉਹ ਗਿਆਨ ਬਖਸ਼ਿਆ ਕਿ ਤੂੰ ਉਸ ਮਾਲਕ ਨਾਲ ਹੀ ਮਿਲ ਸਕੇ। ਸੋ ਭਾਈ ਰੋਜ਼ਾਨਾ ਆਇਆ ਕਰੋ, ਆਪਣੇ ਨਾਲ ਹੋਰ ਸੰਗਤਾਂ ਨੂੰ ਵੀ ਲੈ ਕੇ ਆਇਆ ਕਰੋ। ਇਹਦਾ ਫਲ ਕੀ ਹੁੰਦਾ ਹੈ? ਮਹਾਂਪੁਰਖ ਬਚਨ ਕਰਦੇ, ਕਹਿੰਦੇ ਇੱਕ ਟੁੱਟੇ ਹੋਏ ਨੂੰ ਜੋੜ ਦਈਏ ਨਾ, ਉਸ ਵਰਗਾ ਕੋਈ ਪੁੰਨ ਨਹੀਂ ਹੁੰਦਾ, ਤੇ ਜੁੜੇ ਹੋਏ ਨੂੰ ਤੋੜ ਦਈਏ, ਉਸ ਵਰਗਾ ਕੋਈ ਪਾਪ ਨਹੀਂ ਹੁੰਦਾ। ਆਪ ਵੀ ਜੋੜੋ, ਆਪਣੇ ਪਰਿਵਾਰ ਨੂੰ ਵੀ ਜੋੜੋ, ਹੋਰ ਸੰਗਤਾਂ ਨੂੰ ਵੀ ਜੋੜੋ। ਸਤਿਗੁਰੂ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇਤੀ।
ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਓਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਜ ਸਭ ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ।
ਸਵਾਰਨਾ।
ਕਹੈ ਨਾਨਕ ਮਨ ਮੇਰੇ ਸਦਾ ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ, ਕਰਤਾ ਤੇਰੇ ਸਭ ਕੁਝ ਹੈ, ਜਿਸ ਦੇਹ ਸੋ ਪਾਵੈ।
ਰਹੋ ਹਰ ਨਾਲੇ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ
ਸ਼ਬਦ ਘਨੇ।